ਰਿਹਾ ਹੈ। ਜਿਹੜੇ ਜਿਹੜੇ ਸ਼ੇਰਪੁਰ ਤੋਂ ਆਏ ਆ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ।
ਕਿਉਂਕਿ ਇਹ ਪਿੰਡ ਪੱਧਰ ਦਾ ਫਾਈਨਲ ਹੈ, ਡੀਪੀ ਡਰੋਲੀ ਵਾਲਾ।
ਧੰਨਵਾਦ ਹੈ ਬਾਬਾ ਜੀ, ਮਹਾਂਪੁਰਸ਼ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਲਓ ਕਬੱਡੀ ਪੈ ਗਈ, ਕਰਦੇ ਗੱਲ ਮਨਦੀਪ।
ਲਓ ਸਾਹਮਣੇ ਕਬੱਡੀ ਪਈ ਹੋਈ ਆ, ਇੱਧਰ ਚਾਰ ਨੇ, ਚਾਰ ਦੇ ਚਾਰੇ ਤਿਆਰ ਨੇ। ਹੁਣ ਵੇਖਾਂਗੇ ਜੱਫਾ ਲਾ ਪਊ ਗੱਭਰੂ, ਗੱਲ ਸਾਹਮਣੇ ਦੀ ਆ। ਔਰ ਰਾਜ ਜਿੰਦਰੀ ਸ਼ੇਰਪੁਰੇ ਵਾਲਾ, ਰਾਜ ਜਿੰਦਰੀ ਸ਼ੇਰਪੁਰੇ ਦਾ ਗੁੱਕ ਹੋਣ ਦੇ ਨਾਲ, ਸੇਵਕ ਹੋਣ ਦੇ ਨਾਲ ਤਗੜੀ ਕਬੱਡੀ ਖੇਡੀ ਮੇਰੇ ਮਿੱਤਰੋ।
ਲਦੀ ਭਿੰਦੀ ਆ, ਤੇਰੇ ਸਤਾਨ ਦਾ ਮੇਲਾ ਚੱਲਦਾ ਹੈ। ਭਦੌੜ ਵਾਲਾ ਭਿੰਦੀ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ, ਚੋਟੀ ਚੋਟੀ ਦੇ ਖਿਡਾਰੀ ਪੁੱਜੇ ਹੋਏ ਆ। ਇੰਦਰਜੀਤ ਬਾਈ ਵਿਸ਼ੇਸ਼ ਤੌਰ ਤੇ ਯੂਰਪ ਤੋਂ ਚੱਲ ਕੇ ਅੱਜ ਦਾ ਮੇਲਾ ਕਰਵਾਉਣ ਦੇ ਲਈ ਪੁੱਜਾ ਹੋਇਆ, ਨਾਲ ਸਾਡਾ ਸੁਖਰਾਜ ਬਾਈ ਹੈ। ਆਓ ਕਬੱਡੀ ਭੈਰੇ ਖੇਡ ਮੈਦਾਨ ਦੇ ਵਿੱਚ ਬਾਈ ਦੇ ਪੁੱਠੇ ਹੱਥ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਨਰੋਲ ਸਮਰਾ ਕਬੱਡੀ ਕਲੱਬ ਬੈਲਜੀਅਮ ਦੇ ਨੰਬਰ ਰਹੇ ਆ। ਪਹਿਲਾਂ ਸਾਢੇ ਤੇਤੀ ਸੀ, ਉਹ ਰੇਡ ਵੀ ਇਹਨਾਂ ਦੀ ਸੀ, ਇਹਨਾਂ ਦੇ ਨੰਬਰ ਹੋ ਗਏ ਸਾਢੇ ਚੌਂਤੀ ਤੇ ਮਾਨਕਾ ਕਬੱਡੀ ਕਲੱਬ ਫਗਵਾੜੇ ਦੇ ਨੰਬਰ ਵੀ ਚੌਂਤੀ। ਭਿੰਡੇ ਕਲਾਂ ਤੋਂ ਆਈਆਂ ਇਹਨਾਂ ਖਿਡਾਰੀਆਂ ਨੂੰ ਵੀ ਬੂਟੇ ਬਾਈ ਨੇ, ਬਾਈ ਸਾਡੇ ਕਾਕੇ ਬਾਈ ਨੇ ਮਿਹਨਤ ਕਰਵਾਈ ਹੈ। ਲਈ ਉਹਦੇ ਉੱਪਰ ਸਾਈਡ ਤੇ ਇੱਕ ਪਰਚੀ ਚੱਕ ਦੋ ਸਾਈਕਲ ਦੀ। ਲੈ ਵੀ ਕਾਲੀਏ ਵਾਲਿਆ ਡਰਾ ਕੱਢਿਆ ਜਾ ਰਿਹਾ ਹੈ। ਕਬੀਲਦਾਰੀਆਂ ਵੱਡੀਆਂ ਨੇ ਅੱਜ ਦੇ ਮੇਲੇ ਦੀਆਂ।
ਖੋਸਾ ਕੋਟਲਾ ਤੇ ਕਿਉਂਕਿ ਇਹ ਪਿੰਡ ਪੱਧਰ ਦਾ ਫਾਈਨਲ ਹੈ, ਡੀਪੀ ਡਰੋਲੀ ਵਾਲਾ ਇਕਵੰਜਾ ਹਜ਼ਾਰ ਤੇ ਬੁਲਟ ਦੇ ਨਾਲ।
ਕੌਂਕੇ
ਲਓ ਸਾਹਮਣੇ ਇਹ ਆ ਮੇਰੇ ਮਿੱਤਰੋ ਜਿੰਦਰੀ ਰਾਜ ਰੇਡ ਪਸ਼ੇਰਪੁਰ ਗਿਆ।
ਸ਼ੇਰਪੁਰੀਆ ਕਹਿੰਦੇ ਜਿੰਦਰੀ ਰਾਜ ਕਬੱਡੀ ਪਾ ਰਿਹਾ ਹੈ। ਜਿਹੜੇ ਜਿਹੜੇ ਸ਼ੇਰਪੁਰ ਤੋਂ ਆਏ ਆ, ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ। ਆ ਗਵਾਂਢ ਪਿੰਡ ਦਾ ਹੈ।
ਸਿਦੌਲਤ ਕੌਡੀ ਖੇਡਣ ਗਏ ਆ। ਲਓ ਸਾਹਮਣੇ ਡੀਪੀ ਆ ਗਿਆ ਡਰੋਲੀ ਵਾਲਾ, ਕਰਦੇ ਵੀਰਾ ਗੱਲ, ਡੀਪੀ ਡਰੋਲੀ ਵਾਲਾ।
ਡੀਪੀ ਡਰੋਲੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਬੱਬੂ ਖੋਸਾ ਕੋਟਲਾ ਕੇ ਸੰਪਰਕ ਕਰੇ ਗਰਾਊਂਡ ਦੇ ਵਿੱਚ। ਬੱਬੂ ਖੋਸਾ ਕੋਟਲਾ ਇਹ ਵੀ ਵੀਡੀਓ ਵਾਲੀਆਂ ਪਾਉਂਦਾ ਬੂਟਿਆ।
ਹਾਂ, ਬੱਬੂ ਖੋਸਾ ਕੋਟਲਾ ਤੇ ਸੋਨੀ ਉਮਰੀਆਣਾ।
ਬੱਬੂ ਖੋਸੇ ਕੋਟਲੇ ਵਾਲੇ ਦਾ ਧੰਨਵਾਦ ਹੈ।
ਇੰਟਰਨੈਸ਼ਨਲ ਕਬੱਡੀ ਕੱਪ ਕਹਿੰਦੇ ਸ਼ੇਖ ਦੌਲਤ ਦਾ ਸਵਰਗਵਾਸੀ ਸਰਦਾਰ ਤਰਲੋਚਨ ਸਿੰਘ ਜੀ ਕਾਕੀ ਜਨਮਦਿਨ ਦੀ ਯਾਦ ਦੇ ਵਿੱਚ ਫਾਈਨਲ ਜਿਹੜਾ ਖੇਡਿਆ ਜਾਣਾ ਹੈ।
ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ।
ਹਾਂਜੀ, ਕਾਲੇ ਦੋ ਮਿੰਟ ਚਾਹੀਦੇ ਨੇ, ਹੁਣ ਮਾਫੀ ਚਾਹੁੰਦੇ ਆ।
ਠੀਕ ਹੈ ਬਈ, ਇਧਰੋਂ ਮੈਕ ਬੰਦ ਆ, ਤੁਸੀਂ ਸਨਮਾਨ ਕਰਨਾ ਕਰ ਲਓ ਬਈ ਹਨਾ।
ਹਾਂਜੀ,
ਧੰਨਵਾਦ ਹੈ ਬਾਬਾ ਜੀ, ਮਹਾਂਪੁਰਸ਼ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਲਓ ਕਬੱਡੀ ਪੈ ਗਈ, ਕਰਦੇ ਗੱਲ ਮਨਦੀਪ।
ਲਓ ਸਾਹਮਣੇ ਕਬੱਡੀ ਪਈ ਹੋਈ ਆ, ਇੱਧਰ ਚਾਰ ਨੇ, ਚਾਰ ਦੇ ਚਾਰੇ ਤਿਆਰ ਨੇ। ਹੁਣ ਵੇਖਾਂਗੇ ਜੱਫਾ ਲਾ ਪਊ ਗੱਭਰੂ, ਗੱਲ ਸਾਹਮਣੇ ਦੀ ਆ।
ਔਰ ਰਾਜਿੰਦਰੀ ਸ਼ੇਰਪੁਰੇ ਵਾਲਾ, ਰਾਜਿੰਦਰੀ ਸ਼ੇਰਪੁਰੇ ਦਾ ਗੁੱਕ ਹੋਣ ਦੇ ਨਾਲ, ਸੇਵਕ ਹੋਣ ਦੇ ਨਾਲ ਤਗੜੀ ਕਬੱਡੀ ਖੇਡੀ ਮੇਰੇ ਮਿੱਤਰੋ।
ਲਦੀ ਭਿੰਦੀ ਆ ਤੇਰੇ ਸਥਾਨ ਦਾ ਮੇਲਾ ਚੱਲਦਾ ਹੈ। ਭਦੌੜ ਵਾਲਾ ਭਿੰਦੀ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ, ਚੋਟੀ ਚੋਟੀ ਦੇ ਖਿਡਾਰੀ ਪੁੱਜੇ ਹੋਏ ਆ। ਇੰਦਰਜੀਤ ਬਾਈ ਵਿਸ਼ੇਸ਼ ਤੌਰ ਤੇ ਯੂਰਪ ਤੋਂ ਚੱਲ ਕੇ ਅੱਜ ਦਾ ਮੇਲਾ ਕਰਵਾਉਣ ਦੇ ਲਈ ਪੁੱਜਾ ਹੋਇਆ, ਨਾਲ ਸਾਡਾ ਸੁਖਰਾਜ ਬਾਈ ਹੈ। ਆਓ ਕਬੱਡੀ ਭੈਰੇ ਖੇਡ ਮੈਦਾਨ ਦੇ ਵਿੱਚ ਬਾਈ ਦੇ ਪੁੱਠੇ ਹੱਥ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਨਰੋਲ ਸਮਰਾ ਕਬੱਡੀ ਕਲੱਬ ਬੈਲਜੀਅਮ ਦੇ ਨੰਬਰ ਰਹੇ ਆ। ਪਹਿਲਾਂ ਸਾਢੇ ਤੇਤੀ ਸੀ, ਉਹ ਰੇਡ ਵੀ ਇਹਨਾਂ ਦੀ ਸੀ, ਇਹਨਾਂ ਦੇ ਨੰਬਰ ਹੋ ਗਏ ਸਾਢੇ ਚੌਂਤੀ ਤੇ ਮਾਨਕਾ ਕਬੱਡੀ ਕਲੱਬ ਫਗਵਾੜੇ ਦੇ ਨੰਬਰ ਵੀ ਚੌਂਤੀ। ਭਿੰਡੇ ਕਲਾਂ ਤੋਂ ਆਈਆਂ ਇਹਨਾਂ ਖਿਡਾਰੀਆਂ ਨੂੰ ਵੀ ਬੂਟੇ ਬਾਈ ਨੇ, ਬਾਈ ਸਾਡੇ ਕਾਕੇ ਬਾਈ ਨੇ ਮਿਹਨਤ ਕਰਵਾਈ ਹੈ। ਲਈ ਉਹਦੇ ਉੱਪਰ ਸਾਈਡ ਤੇ ਇੱਕ ਪਰਚੀ ਚੱਕ ਦੋ ਸਾਈਕਲ ਦੀ। ਲੈ ਵੀ ਕਾਲੀਏ ਵਾਲਿਆ ਡਰਾ ਕੱਢਿਆ ਜਾ ਰਿਹਾ ਹੈ। ਕਬੀਲਦਾਰੀਆਂ ਵੱਡੀਆਂ ਨੇ ਅੱਜ ਦੇ ਮੇਲੇ ਦੀਆਂ।
ਖੋਸਾ ਕੋਟਲਾ ਤੇ ਕੌਂਕੇ ਇਹ ਪਿੰਡ ਪੱਧਰ ਦਾ ਫਾਈਨਲ ਹੈ। ਡੀਪੀ ਡਰੋਲੀ ਵਾਲਾ ਇਕਵੰਜਾ ਹਜ਼ਾਰ ਤੇ ਬੁਲਟ ਦੇ ਨਾਲ।
ਕੌਂਕੇ
ਲਓ ਸਾਹਮਣੇ ਇਹ ਆ ਮੇਰੇ ਮਿੱਤਰੋ ਜਿੰਦਰੀ ਰਾਜ ਰੇਡ ਪਸ਼ੇਰਪੁਰ ਗਿਆ।
ਸ਼ੇਰਪੁਰੀਆ ਕਹਿੰਦੇ ਜਿੰਦਰੀ ਰਾਜ ਕਬੱਡੀ ਪਾ ਰਿਹਾ ਹੈ। ਜਿਹੜੇ ਜਿਹੜੇ ਸ਼ੇਰਪੁਰ ਤੋਂ ਆਏ ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ, ਆ ਗਵਾਂਢ ਪਿੰਡ ਦਾ ਹੈ।
ਸੇਦੌਲਤ ਕੌਡੀ ਖੇਡਣ ਗਏ ਆ। ਲਓ ਸਾਹਮਣੇ ਡੀਪੀ ਆ ਗਿਆ ਡਰੋਲੀ ਵਾਲਾ, ਕਰਦੇ ਵੀਰਾ ਗੱਲ, ਡੀਪੀ ਡਰੋਲੀ ਵਾਲਾ,
ਡੀਪੀ ਡਰੋਲੀ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਬੱਬੂ ਖੋਸਾ ਕੋਟਲਾ ਕੇ ਸੰਪਰਕ ਕਰੇ ਗਰਾਊਂਡ ਦੇ ਵਿੱਚ। ਬੱਬੂ ਖੋਸਾ ਕੋਟਲਾ ਇਹ ਵੀ ਵੀਡੀਓ ਵਾਲੀਆਂ ਪਾਉਂਦਾ ਬੂਟਿਆ।
ਹਾਂ, ਬੱਬੂ ਖੋਸਾ ਕੋਟਲਾ ਤੇ ਸੋਨੀ ਉਮਰੀਆਣਾ।
ਬੱਬੂ ਖੋਸੇ ਕੋਟਲੇ ਵਾਲੇ ਦਾ ਧੰਨਵਾਦ ਹੈ।
ਇੰਟਰਨੈਸ਼ਨਲ ਕਬੱਡੀ ਕੱਪ ਕਹਿੰਦੇ ਸ਼ੇਖ ਦੌਲਤ ਦਾ ਸਵਰਗਵਾਸੀ ਸਰਦਾਰ ਤਰਲੋਚਨ ਸਿੰਘ ਜੀ ਕਾਕੀ ਜਨਮਨੀ ਦੀ ਯਾਦ ਦੇ ਵਿੱਚ ਫਾਈਨਲ ਜਿਹੜਾ ਖੇਡਿਆ ਜਾਣਾ ਹੈ।
ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ।
ਹਾਂਜੀ, ਕਾਲੇ ਦੋ ਮਿੰਟ ਚਾਹੀਦੇ ਨੇ, ਹੁਣ ਮਾਫੀ ਚਾਹੁੰਦੇ ਆ।
ਠੀਕ ਹੈ ਭਾਈ, ਇਧਰੋਂ ਮੈਕ ਬੰਦ ਆ, ਤੁਸੀਂ ਸਨਮਾਨ ਕਰਨਾ ਕਰ ਲਓ ਬਈ, ਹਨਾ।
ਹਾਂਜੀ।
ਧੰਨਵਾਦ ਹੈ ਬਾਬਾ ਜੀ, ਮਹਾਂਪੁਰਸ਼ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਲਓ ਕਬੱਡੀ ਪੈ ਗਈ, ਕਰਦੇ ਗੱਲ ਮਨਦੀਪ।
ਲਓ ਸਾਹਮਣੇ ਕਬੱਡੀ ਪਈ ਹੋਈ ਆ, ਇੱਧਰ ਚਾਰ ਨੇ, ਚਾਰ ਦੇ ਚਾਰੇ ਤਿਆਰ ਨੇ। ਹੁਣ ਵੇਖਾਂਗੇ ਜੱਫਾ ਲਾ ਪਊ ਗੱਭਰੂ, ਗੱਲ ਸਾਹਮਣੇ ਦੀ ਆ। ਔਰ ਰਾਜਿੰਦਰੀ ਸ਼ੇਰਪੁਰੇ ਵਾਲਾ, ਰਾਜਿੰਦਰੀ ਸ਼ੇਰਪੁਰੇ ਦਾ ਗੁੱਕ ਹੋਣ ਦੇ ਨਾਲ, ਸੇਵਕ ਹੋਣ ਦੇ ਨਾਲ ਤਗੜੀ ਕਬੱਡੀ ਖੇਡੀ ਮੇਰੇ ਮਿੱਤਰੋ।
ਲਦੀ ਭਿੰਦੀ ਆ ਤੇਰੇ ਸਥਾਨ ਦਾ ਮੇਲਾ ਚੱਲਦਾ ਹੈ। ਭਦੌੜ ਵਾਲਾ ਭਿੰਦੀ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ, ਚੋਟੀ ਚੋਟੀ ਦੇ ਖਿਡਾਰੀ ਪੁੱਜੇ ਹੋਏ ਆ। ਇੰਦਰਜੀਤ ਬਾਈ ਵਿਸ਼ੇਸ਼ ਤੌਰ ਤੇ ਯੂਰਪ ਤੋਂ ਚੱਲ ਕੇ ਅੱਜ ਦਾ ਮੇਲਾ ਕਰਵਾਉਣ ਦੇ ਲਈ ਪੁੱਜਾ ਹੋਇਆ, ਨਾਲ ਸਾਡਾ ਸੁਖਰਾਜ ਬਾਈ ਹੈ। ਆਓ ਕਬੱਡੀ ਭੈਰੇ ਖੇਡ ਮੈਦਾਨ ਦੇ ਵਿੱਚ ਬਾਈ ਦੇ ਪੁੱਠੇ ਹੱਥ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਨਰੋਲ ਸਮਰਾ ਕਬੱਡੀ ਕਲੱਬ ਬੈਲਜੀਅਮ ਦੇ ਨੰਬਰ ਰਹੇ ਆ।
ਪਹਿਲਾਂ ਸਾਢੇ ਤੇਤੀ ਸੀ, ਉਹ ਰੇਡ ਵੀ ਇਹਨਾਂ ਦੀ ਸੀ, ਇਹਨਾਂ ਦੇ ਨੰਬਰ ਹੋ ਗਏ ਸਾਢੇ ਚੌਂਤੀ ਤੇ ਮਾਨਕਾ ਕਬੱਡੀ ਕਲੱਬ ਫਗਵਾੜੇ ਦੇ ਨੰਬਰ ਵੀ ਚੌਂਤੀ। ਭਿੰਡੇ ਕਲਾਂ ਤੋਂ ਆਈਆਂ ਇਹਨਾਂ ਖਿਡਾਰੀਆਂ ਨੂੰ ਵੀ ਬੂਟੇ ਬਾਈ ਨੇ, ਬਾਈ ਸਾਡੇ ਕਾਕੇ ਬਾਈ ਨੇ ਮਿਹਨਤ ਕਰਵਾਈ ਹੈ। ਲਈ ਉਹਦੇ ਉੱਪਰ ਸਾਈਡ ਤੇ ਇੱਕ ਪਰਚੀ ਚੱਕ ਦੋ ਸਾਈਕਲ ਦੀ। ਲੈ ਵੀ ਕਾਲੀਏ ਵਾਲਿਆ ਡਰਾ ਕੱਢਿਆ ਜਾ ਰਿਹਾ ਹੈ। ਕਬੀਲਦਾਰੀਆਂ ਵੱਡੀਆਂ ਨੇ ਅੱਜ ਦੇ ਮੇਲੇ ਦੀਆਂ।
ਖੋਸਾ ਕੋਟਲਾ ਤੇ ਕੌਂਕੇ ਇਹ ਪਿੰਡ ਪੱਧਰ ਦਾ ਫਾਈਨਲ ਹੋਊਗਾ। ਡੀਪੀ DAROLI ਵਾਲਾ ਇਕਵੰਜਾ ਹਜ਼ਾਰ ਤੇ ਬੁਲਟ ਦੇ ਨਾਲ।
ਕੌਂਕੇ
ਲਓ ਸਾਹਮਣੇ ਇਹ ਆ ਮੇਰੇ ਮਿੱਤਰ ਜਿੰਦਰੀ ਰਾਜ, ਰੇਡ ਪਸ਼ੇਰਪੁਰ ਗਿਆ।
ਸ਼ੇਰਪੁਰੀਆ ਕਹਿੰਦੇ ਜਿੰਦਰੀ ਰਾਜ ਕਬੱਡੀ ਪਾ ਰਿਹਾ ਹੈ। ਜਿਹੜੇ ਜਿਹੜੇ ਸ਼ੇਰਪੁਰ ਤੋਂ ਆਏ ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ। ਆ ਗਵਾਂਢ ਪਿੰਡ ਦਾ ਹੈ
ਸੇਦੌਲਤ ਕੌਡੀ ਖੇਡਣ ਗਏ ਆ। ਲਓ ਸਾਹਮਣੇ ਡੀਪੀ ਆ ਗਿਆ DAROLI ਵਾਲਾ, ਕਰਦੇ ਵੀਰਾ ਗੱਲ, ਡੀਪੀ DAROLI ਵਾਲਾ।
ਡੀਪੀ DAROLI ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ। ਬੱਬੂ ਖੋਸਾ ਕੋਟਲਾ ਕੇ ਸੰਪਰਕ ਕਰੇ ਗਰਾਊਂਡ ਦੇ ਵਿੱਚ। ਬੱਬੂ ਖੋਸਾ ਕੋਟਲਾ ਇਹ ਵੀ ਵੀਡੀਓ ਵਾਲੀਆਂ ਪਾਉਂਦਾ ਬੂਟਿਆ।
ਹਾਂ, ਬੱਬੂ ਖੋਸਾ ਕੋਟਲਾ ਤੇ ਸੋਨੀ ਉਮਰੀਆਣਾ।
ਬੱਬੂ ਖੋਸੇ ਕੋਟਲੇ ਵਾਲੇ ਦਾ ਧੰਨਵਾਦ ਹੈ।
ਇੰਟਰਨੈਸ਼ਨਲ ਕਬੱਡੀ ਕੱਪ ਕਹਿੰਦੇ ਸ਼ੇਖ ਦੌਲਤ ਦਾ ਸਵਰਗਵਾਸੀ ਸਰਦਾਰ ਤਰਲੋਚਨ ਸਿੰਘ ਜੀ ਕਾਕੀ ਜਨਮਨੀ ਦੀ ਯਾਦ ਦੇ ਵਿੱਚ ਫਾਈਨਲ ਜਿਹੜਾ ਖੇਡਿਆ ਜਾਣਾ ਹੈ।
ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ।
ਹਾਂਜੀ, ਕਾਲੇ ਦੋ ਮਿੰਟ ਚਾਹੀਦੇ ਨੇ, ਹੁਣ ਮਾਫੀ ਚਾਹੁੰਦੇ ਆ।
ਠੀਕ ਹੈ ਭਾਈ, ਇਧਰੋਂ ਮੈਕ ਬੰਦ ਆ, ਤੁਸੀਂ ਸਨਮਾਨ ਕਰਨਾ ਕਰ ਲਓ ਬਈ ਹਨਾ।
ਹਾਂਜੀ।
ਧੰਨਵਾਦ ਹੈ ਬਾਬਾ ਜੀ, ਮਹਾਂਪੁਰਸ਼ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਲਓ ਕਬੱਡੀ ਪੈ ਗਈ, ਕਰਦੇ ਗੱਲ ਮਨਦੀਪ।
ਲਓ ਸਾਹਮਣੇ ਕਬੱਡੀ ਪਈ ਹੋਈ ਆ, ਇੱਧਰ ਚਾਰ ਨੇ, ਚਾਰ ਦੇ ਚਾਰੇ ਤਿਆਰ ਨੇ। ਹੁਣ ਵੇਖਾਂਗੇ ਜੱਫਾ ਲਾ ਪਊ ਗੱਭਰੂ, ਗੱਲ ਸਾਹਮਣੇ ਦੀ ਆ। ਔਰ ਰਾਜਿੰਦਰੀ ਸ਼ੇਰਪੁਰੇ ਵਾਲਾ, ਰਾਜਿੰਦਰੀ ਸ਼ੇਰਪੁਰੇ ਦਾ ਗੁੱਕ ਹੋਣ ਦੇ ਨਾਲ, ਸੇਵਕ ਹੋਣ ਦੇ ਨਾਲ ਤਗੜੀ ਕਬੱਡੀ ਖੇਡੀ ਮੇਰੇ ਮਿੱਤਰੋ।
ਲਦੀ ਭਿੰਡੀ ਆ ਤੇਰੇ ਸਤਾਨ ਦਾ ਮੇਲਾ ਚੱਲਦਾ ਹੈ। ਭਦੌੜ ਵਾਲਾ ਭਿੰਡੀ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ, ਚੋਟੀ ਚੋਟੀ ਦੇ ਖਿਡਾਰੀ ਪੁੱਜੇ ਹੋਏ ਆ। ਇੰਦਰਜੀਤ ਬਾਈ ਵਿਸ਼ੇਸ਼ ਤੌਰ ਤੇ ਯੂਰਪ ਤੋਂ ਚੱਲ ਕੇ ਅੱਜ ਦਾ ਮੇਲਾ ਕਰਵਾਉਣ ਦੇ ਲਈ ਪੁੱਜਾ ਹੋਇਆ। ਨਾਲ ਸਾਡਾ ਸੁਖਰਾਜ ਬਾਈ ਹੈ। ਆਓ ਕਬੱਡੀ ਪੈ ਰਹੀ ਖੇਡ ਮੈਦਾਨ ਦੇ ਵਿੱਚ, ਬਾਈ ਦੇ ਪੁੱਠੇ ਹੱਥ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਨਰੋਲ ਸਮਰਾ ਕਬੱਡੀ ਕਲੱਬ ਬੈਲਜੀਅਮ ਦੇ ਨੰਬਰ ਰਹੇ ਆ। ਪਹਿਲਾਂ ਸਾਢੇ ਤੇਤੀ ਸੀ, ਉਹ ਰੇਡ ਵੀ ਇਹਨਾਂ ਦੀ ਸੀ, ਇਹਨਾਂ ਦੇ ਨੰਬਰ ਹੋ ਗਏ ਸਾਢੇ ਚੌਂਤੀ ਤੇ ਮਾਨਕਾ ਕਬੱਡੀ ਕਲੱਬ ਫਗਵਾੜੇ ਦੇ ਨੰਬਰ ਵੀ ਚੌਂਤੀ। ਭਿੰਡੇ ਕਲਾਂ ਤੋਂ ਆਈਆਂ ਇਹਨਾਂ ਖਿਡਾਰੀਆਂ ਨੂੰ ਵੀ ਬੂਟੇ ਬਾਈ ਨੇ, ਬਾਈ ਸਾਡੇ ਕਾਕੇ ਬਾਈ ਨੇ ਮਿਹਨਤ ਕਰਵਾਈ ਹੈ। ਲਈ ਉਹਦੇ ਉੱਪਰ ਸਾਈਡ ਤੇ ਇੱਕ ਪਰਚੀ ਚੱਕ ਦੋ ਸਾਈਕਲ ਦੀ। ਲੈ ਵੀ ਕਾਲੀਏ ਵਾਲਿਆ ਡਰਾ ਕੱਢਿਆ ਜਾ ਰਿਹਾ ਹੈ। ਕਬੀਲਦਾਰੀਆਂ ਵੱਡੀਆਂ ਨੇ ਅੱਜ ਦੇ ਮੇਲੇ ਦੀਆਂ।
ਖੋਸਾ ਕੋਟਲਾ ਤੇ ਕੌਂਕੇ ਇਹ ਪਿੰਡ ਪੱਧਰ ਦਾ ਫਾਈਨਲ ਹੋਊਗਾ। ਡੀਪੀ DAROLI ਵਾਲਾ ਇਕਵੰਜਾ ਹਜ਼ਾਰ ਤੇ ਬੁਲਟ ਦੇ ਨਾਲ।
ਕੌਂਕੇ
ਲਓ ਸਾਹਮਣੇ ਇਹ ਆ ਮੇਰੇ ਮਿੱਤਰ ਜਿੰਦਰੀ ਰਾਜ, ਰੇਡ ਪਸ਼ੇਰਪੁਰ ਗਿਆ।
ਸ਼ੇਰਪੁਰੀਆ ਕਹਿੰਦੇ ਜਿੰਦਰੀ ਰਾਜ ਕਬੱਡੀ ਪਾ ਰਿਹਾ ਹੈ। ਜਿਹੜੇ ਜਿਹੜੇ ਸ਼ੇਰਪੁਰ ਤੋਂ ਆਏ ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਯਾਰ। ਆ ਗਵਾਂਢ ਪਿੰਡ ਦਾ ਹੈ
ਸੇਦੌਲਤ ਕੌਡੀ ਖੇਡਣ ਗਏ ਆ। ਲਓ ਸਾਹਮਣੇ ਡੀਪੀ ਆ ਗਿਆ DAROLI ਵਾਲਾ, ਕਰਦੇ ਵੀਰਾ ਗੱਲ, ਡੀਪੀ DAROLI ਵਾਲਾ।
ਡੀਪੀ DAROLI ਵਾਲਾ ਕਹਿੰਦੇ ਕਬੱਡੀ ਪਾ ਰਿਹਾ ਹੈ।
ਬੱਬੂ ਖੋਸਾ ਕੋਟਲਾ ਕੇ ਸੰਪਰਕ ਕਰੇ ਗਰਾਊਂਡ ਦੇ ਵਿੱਚ। ਬੱਬੂ ਖੋਸਾ ਕੋਟਲਾ ਇਹ ਵੀ ਵੀਡੀਓ ਵਾਲੀਆਂ ਪਾਉਂਦਾ ਬੂਟਿਆ।
ਹਾਂ, ਬੱਬੂ ਖੋਸਾ ਕੋਟਲਾ ਤੇ ਸੋਨੀ ਉਮਰੀਆਣਾ।
ਬੱਬੂ ਖੋਸੇ ਕੋਟਲੇ ਵਾਲੇ ਦਾ ਧੰਨਵਾਦ ਹੈ।
ਇੰਟਰਨੈਸ਼ਨਲ ਕਬੱਡੀ ਕੱਪ ਕਹਿੰਦੇ ਸ਼ੇਖ ਦੌਲਤ ਦਾ ਸਵਰਗਵਾਸੀ ਸਰਦਾਰ ਤਰਲੋਚਨ ਸਿੰਘ ਜੀ ਕਾਕੀ ਜਨਮਦਿਨ ਦੀ ਯਾਦ ਦੇ ਵਿੱਚ ਫਾਈਨਲ ਜਿਹੜਾ ਖੇਡਿਆ ਜਾਣਾ ਹੈ।
ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਖੇਡ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਹੈ।
ਹਾਂਜੀ, ਕਾਲੇ ਦੋ ਮਿੰਟ ਚਾਹੀਦੇ ਨੇ, ਹੁਣ ਮਾਫੀ ਚਾਹੁੰਦੇ ਆ।
ਠੀਕ ਹੈ ਭਾਈ, ਇਧਰੋਂ ਮੈਕ ਬੰਦ ਆ, ਤੁਸੀਂ ਸਨਮਾਨ ਕਰਨਾ ਕਰ ਲਓ ਬਈ, ਹਨਾ।
ਹਾਂਜੀ, ਕਿਉਂਕਿ ਜਿਹੜੇ ਖੇਡ ਮੇਲੇ ਨੇ ਇਹ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਹੁੰਦੇ ਨੇ, ਆਪਾਂ ਉਹਨਾਂ ਦਾ ਵੀ ਜ਼ਿਕਰ ਕਰਨਾ ਜ਼ਰੂਰ ਬਣਦਾ, ਕਿਉਂਕਿ ਆਪਾਂ ਅੱਜ ਕਬੱਡੀ ਦਾ ਇੱਕ ਬਹੁਤ ਵਧੀਆ ਡਿਸਪਲਿਨ ਕਾਇਮ ਰੱਖਿਆ।
ਹਾਂ, ਕੋਈ ਚੱਕਰ ਨਹੀਂ, ਇਧਰੋਂ ਮੈਕ ਬੰਦ ਕਰ ਲਾਂਗੇ ਆਪਾਂ।
ਚੂੜ ਚੱਕ ਦੇ ਵਿੱਚ ਵੀ ਇਦਾਂ ਹੀ ਹੁੰਦਾ, ਭਾਵੇਂ ਬਾਗੜੀਆਂ ਦੀ ਚੈਂਪੀਅਨਸ਼ਿਪ ਹੈ ਜਾਂ ਫਿਰ ਅੱਜ ਗੱਲ ਕਰੀਏ ਵੀ ਫਾਈਨਲ ਦੇ ਵਿੱਚ ਵੀ ਇਦਾਂ ਹੀ ਆਪਾਂ ਡਿਸਪਲਿਨ ਜਿਹੜਾ ਕਾਇਮ ਰੱਖਣਾ ਬਹੁਤ ਵਧੀਆ ਲੱਗਿਆ ਵੀ ਵਿਚਕਾਰ ਜਿਹੜੇ ਨਾਮ ਨਹੀਂ ਬਾਹਲੇ ਬੋਲੇ।